ਉਹਨਾਂ ਨੂੰ ਵੀ ਲੱਗ ਸਕਦਾ। ਜਿਹੜਾ ਅਮੀਰ ਲੋਕਾਂ ਦਾ ਜਿਹੜਾ ਸ਼ੌਂਕ ਆ, ਉਹ ਪਾਲਸ਼ ਵੱਜਿਆ ਹੁੰਦਾ ਹੈ ਅਤੇ ਜਿਹੜਾ ਗਰੀਬ ਲੋਕਾਂ ਦਾ ਸ਼ੌਂਕ ਆ, ਉਹ ਥੋੜ੍ਹਾ ਦਬ ਜਾਂਦਾ ਹੈ। ਇਸ ਕਰਕੇ ਸ਼ੌਂਕ ਸ਼ੌਂਕ ਹੀ ਆ, ਕਿਸੇ ਨੂੰ ਵੀ ਹੋ ਸਕਦਾ। ਇਹ ਸਾਹਮਣੇ ਦੇਖੋ ਵੀ ਛਤਰੀ ਦੇ ਉੱਤੇ ਇੱਕ ਬੀਬੇ ਕਬੂਤਰ ਜਿਹੜੇ ਆ, ਉਹ ਇੱਕ ਇਹ ਨੌਜਵਾਨ ਵੱਲੋਂ ਰੱਖੇ ਗਏ ਆ, ਜਿਹੜੇ ਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਇਹਨਾਂ ਦੀ ਆਰਥਿਕ ਨਿਰਵਾਹ ਕਰਨ ਵਾਸਤੇ ਜਿਹੜਾ ਇਹ ਕਰਦੇ ਕੀ ਆ। ਝੁੱਗੀ ਝੌਂਪੜੀ 'ਚ ਭਾਵੇਂ ਇਹ ਰਹਿੰਦੇ ਆ, ਪਰ ਜਿਹੜੇ ਸ਼ੌਂਕ ਆ ਇਹਨਾਂ ਦੇ ਆਮ ਲੋਕਾਂ ਵਰਗੇ, ਜਿਵੇਂ ਕਿ ਲੋਕ ਬਾਜ਼ੀਆਂ ਜਿੱਤਦੇ ਆ, ਇਹਨਾਂ ਨੂੰ ਪਿੰਡਾਂ ਦੇ ਵਿੱਚ ਛੱਡਿਆ ਜਾਂਦਾ। ਅਕਸਰ ਜੀ ਇਹਨਾਂ ਦਾ ਵੀ ਕਰਦਾ ਹੈ ਵੀ ਅਸੀਂ ਵੀ ਇਹ ਸ਼ੌਂਕ ਪੂਰੇ ਕਰੀਏ, ਪਰ ਇਹ ਦਬੇ ਹੋਏ ਆ। ਦਬੇ ਜ਼ਰੂਰ ਆ, ਪਰ ਹੈਗੇ ਜ਼ਰੂਰ ਆ। ਕੋਈ ਵੀ ਚੀਜ਼ ਆ ਜਿਹੜੀ ਕਿਤੇ ਵੀ ਦਬੀ ਰਵੇ ਨਾ, ਉਹ ਕਿਸੇ ਨਾ ਕਿਸੇ ਸਮੇਂ ਨਿਕਲ ਆਉਂਦੀ ਆ। ਜੇ ਨਾ ਵੀ ਨਿਕਲੇ ਨਾ, ਅਤੇ ਜਿਹਦਾ ਸ਼ੌਂਕ ਆ ਉਹਨੂੰ ਤਾਂ ਜ਼ਰੂਰ ਸ਼ਾਂਤੀ ਦਿੰਦੇ ਆ। ਅਤੇ ਮੈਂ ਇੱਥੇ ਉਸੇ ਨੌਜਵਾਨ ਨਾਲ ਤੁਹਾਡੀ ਗੱਲ ਕਰਾਉਣਾ ਹੈ ਵੀ ਇਹਨਾਂ ਨੂੰ ਇਹ ਚੇਟਕ ਅਤੇ ਸ਼ੌਂਕ ਜਿਹੜਾ ਕਦੋਂ ਦਾ ਲੱਗਿਆ ਆ। ਵੀਰੇ, ਕੀ ਨਾਮ ਕੀ ਤੇਰਾ?
ਨਾਮ ਮੇਰਾ ਸ਼ੇਰੂ।
ਸ਼ੇਰੂ, ਗੱਲ ਸੁਣ ਯਾਰ, ਵੀ ਆ ਜਿਹੜਾ ਕਬੂਤਰ ਆ, ਇਹ ਤੁਸੀਂ ਰੱਖੇ ਕਦੋਂ ਕਦੇ ਰੱਖੇ ਹੋਏ ਆ?
ਹਾਂਜੀ। ਇਹ ਮੈਂ ਛੋਟਾ ਹੁੰਦਾ ਸੀ ਜੀ, ਦਸ ਕੁ ਸਾਲਾਂ ਦਾ ਹੁੰਦਾ ਸੀ ਉਦੋਂ ਤਾਂ ਮੈਂ ਛੋਟੇ ਹੁੰਦੇ ਨੇ ਦਸ ਕੁ ਸਾਲਾਂ ਦੇ ਨੇ ਰੱਖੇ ਆ।
ਅੱਛਾ, ਫਿਰ ਇਹ ਆਪਣੇ ਆਪ ਹੀ ਆਈ ਜਾਂਦੇ ਕਿ ਤੁਸੀਂ ਬੱਚੇ ਬੁੱਚੇ ਤਿਆਰ ਹੁੰਦੇ ਆ?
ਬੱਚੇ ਬੁੱਚੇ ਕਢਾਈ ਦੇ ਆ ਜੀ ਘਰੇ ਆਪ ਆਪ ਦੇ ਜੀ।
ਬੱਚੇ ਕਢਾਉਣੇ ਆਪਦੇ। ਤੇ ਫਿਰ ਅੱਜ ਤਾਈਂ ਕਦੇ ਕੋਈ ਬਾਜੀ ਬੂਜੀ 'ਚ ਵੀ ਸ਼ੌਂਕ ਪੂਰਾ ਕੀਤਾ ਇਹਨਾਂ ਦਾ ਕਿ ਨਹੀਂ?
ਨਾ, ਬਾਜੀ 'ਚ ਤਾਂ ਨਹੀਂ ਗਿਆ ਜੀ, ਆਪਾਂ ਘਰੇ ਰੱਖੀ ਦੇ, ਘਰੇ ਅੜਾਈ ਦੇ ਆ।
ਕਿਉਂ ਨਹੀਂ ਗਏ ਬਾਜੀ 'ਚ?
ਗਰੀਬਾਂ ਕੋਲ ਇਹਨੇ ਬਾਜੀ ਵਾਸਤੇ ਪੈਸੇ ਨਹੀਂ ਜੁੜਦੇ। ਇਹਨਾਂ ਨੂੰ ਬਦਾਮ ਬਦੂਮ ਹੋਰ ਬਾਰਾਂ ਸੌ ਰੁਪਇਆ ਮੋਢਾ, ਇਹ ਬਾਈ ਸੌ ਕੋਈ ਕਿੰਨਾ ਹੁੰਦਾ।
ਬਾਜੀ ਦੇ ਵਿੱਚ ਪੈਸੇ ਲੈਂਦੇ ਆ ਬਾਜੀ ਦੇ? ਅੱਛਾ।
ਕੋਈ ਬਦਾਮ ਖਵਾਉਣੇ ਪੈਂਦੇ ਆ।
ਹੂੰ।
ਆਪਾਂ ਨੂੰ ਗਰੀਬ ਬੰਦਿਆਂ ਤੋਂ ਬਦਾਮ ਨਹੀਂ, ਆਪ ਨੂੰ ਰੋਟੀ ਮਾ
ਅੱਛਾ, ਮੈਂ ਇੱਕ ਇੱਥੇ ਅਪੀਲ ਕਰਨੀ ਚਾਹੁੰਦਾ, ਜਿਹੜੇ ਵੀ ਕਬੂਤਰਬਾਜ਼ ਆ ਜਾਂ ਕੋਈ ਮੇਰੇ ਸੱਜਣ ਦੋਸਤ ਹੈਗੇ ਬਾਜੀ 'ਚ ਹਿੱਸਾ ਲੈਂਦੇ ਆ, ਵੀ ਜਿਸ ਤਰ੍ਹਾਂ ਜਦੋਂ ਵੀ ਇਸ ਵਰਗ ਨਾਲ ਗਰੀਬ ਲੋਕ ਸੰਬੰਧ ਰੱਖਣ ਵਾਲੇ ਦੇ ਸ਼ੌਂਕ ਪੂਰਾ ਕਰਨ ਲਈ ਕਬੂਤਰਬਾਜ਼ੀ 'ਚ ਹਿੱਸਾ ਲੈਣ ਜਾਣ ਨਾ, ਜਿਹੜੀ ਕਿ ਐਂਟਰੀ ਫੀਸ ਆ ਨਾ, ਇਹਨਾਂ ਦੀ ਮਾਫ ਕੀਤੀ ਜਾਵੇ, ਇਹਨਾਂ ਨੂੰ ਫੀਸ ਨਾ ਲੱਗੇ ਅਤੇ ਇਹਨਾਂ ਦਾ ਜਾਨਵਰਾਂ ਦਾ ਜਿਹੜਾ ਹੈਗਾ ਉਹ ਸ਼ੌਂਕ ਪੂਰਾ ਕਰ ਸਕਣ। ਅੱਛਾ, ਫਿਰ ਅੱਗੇ ਇੱਧਰ ਹੀ ਜੁੜਦੇ ਹਾਂ। ਅੱਛਾ, ਫਿਰ ਅੱਜ ਤੱਕ ਵੀ ਬਾਜੀ ਕਦੇ ਨਹੀਂ ਛੱਡੀ ਤੁਸੀਂ, ਅਤੇ ਫਿਰ ਰੱਖੇ ਕਾਹਦੇ ਤੋਂ ਜਦੋਂ ਬਾਜੀ ਨਹੀਂ ਜਿੱਤਦੀ?
ਨਹੀਂ ਛੱਡੀ। ਸ਼ੌਂਕ ਸ਼ੌਂਕ ਨਾਲ ਹੀ ਬਸ ਘਰੇ ਉਡਾ ਲਈਦੇ ਆ। ਘਰੇ ਉਡਾ ਲਈਦੇ ਆ, ਘੰਟਾ ਦੋ ਘੰਟਾ ਉੱਡ
ਘਰੇ ਉਡਾ ਡੂਕ ਲੈ ਲਈ।
ਇਹਨੂੰ ਬੱਚਿਆਂ ਦੀ ਸ਼ੌਕ ਨਹੀਂ, ਇਹਨਾਂ ਦੀ ਸ਼ੌਕ ਆ ਜ਼ਿਆਦੇ।
ਪੈਂਦੇ ਆ ਵਿਚਾਰੇ, ਬੱਚੇ ਕਢਾ ਲਈਦੇ ਆ।
ਹੂੰ ਹੂੰ ਹੂੰ।
ਇਹਨੂੰ ਪ-
ਅਤੇ ਫਿਰ ਦੂਜਾ ਵੀ ਇਹਨਾਂ ਨੂੰ ਕੀ ਪਾਉਣੇ ਹੋ ਤੁਸੀਂ?
ਇਹਨਾਂ ਨੂੰ ਬਾਜਰਾ, ਦਾਣੇ,
ਹਾਂ।
ਇੰਨਾ ਪਿੱਛੇ ਬ- ਵਿਆਹ ਨਹੀਂ ਕਰਾਉਂਦਾ ਕਬੂਤਰਾਂ ਪਿੱਛੇ ਤਾਂ।
ਚੌਲ, ਸਰੋਂ।
ਅੱਛਾ, ਕਬੂਤਰਾਂ ਪਿੱਛੇ ਸ਼ਾਦੀ ਨਹੀਂ ਕਰਾਉਂਦੇ, ਬੇਬੇ ਕਹੀ ਜਾਂਦੀ।
ਹੋਰ
ਹਾਂ,
ਅਤੇ ਕਬੂਤਰ ਤਾਂ ਕੁਛ ਨਹੀਂ ਕਹਿੰਦੇ, ਸ਼ਾਦੀ ਕਰਾਓ।
ਇਹ ਕਹਿੰਦਾ ਮੈਂ ਕੱਲ ਨੂੰ ਕਰਦੀ ਆ, ਜਿਹੜਾ ਕੋਈ ਦਾਣਾ ਪਾਵੇ ਨਾ ਪਾਵੇ,
ਨਹੀਂ ਨਹੀਂ, ਫਿਰ ਪਿੱਛੇ ਸ- ਸਹੁਰੇ ਲੈ ਜਾਂਦੇ, ਇੱਧਰ ਆਓ ਜੀ, ਇੱਧਰ ਆਓ। ਫਿਰ ਇਹਨਾਂ ਨੂੰ ਪਿੱਛੇ ਕੌਣ ਸਾਂਭੂ?
ਨਹੀਂ, ਇਹ ਠੀਕ, ਇਹ ਵੀ ਠੀਕ ਗੱਲ ਨਹੀਂ ਹੈਗੀ। ਤੁਸੀਂ ਪਰਿਵਾਰ ਨੂੰ ਪ੍ਰੇਰਿਤ ਕਰੋਗੇ ਤੇ ਉਹ ਆਪੇ ਇਹਨਾਂ ਨੂੰ ਸੰਭਾਲਣਗੇ, ਕੋਈ ਐ ਨਹੀਂ ਹੁੰਦਾ।
ਸੰਭਾਲਦੇ ਨਹੀਂ, ਫਿਰ ਕਹਿੰਦੇ ਜੇ ਇਹਨਾਂ ਨੂੰ ਵੀ ਛੱਡ ਪਰੇ, ਵੇਚਦੇ ਕਿਹਨੂੰ?
ਉਹ ਕੋਈ ਨਹੀਂ ਸੰਭਾਲ।
ਹਾਂ।
ਫਿਰ ਆਪਾਂ ਵੇਚੀ ਕਿਵੇਂ? ਸ਼ੌਂਕ ਨਾਲ ਚੀਜ਼ ਰੱਖੀ ਦੀ ਹੁੰਦੀ ਆ, ਫਿਰ ਵੇਚੇ ਵੀ ਨਹੀਂ।
ਅਤੇ ਤੈਨੂੰ ਅੱਗੇ ਜਾ ਕੇ ਇਸ ਚੀਜ਼ ਦੀ ਲੋੜ ਨਹੀਂ ਹੈਗੀ ਵਿਆਹ ਕਰਾਉਣ ਦੀ ਵੀ, ਮੁਸ਼ਕਿਲ ਨਹੀਂ ਆਊਗੀ ਕੋਈ?
ਨਹੀਂ ਨਹੀਂ, ਆਪਾਂ ਜਾਨਵਰ ਛੱਡਦੇ ਨਹੀਂ, ਜਨਾਨੀ ਛੱਡ ਦਿੰਦੇ।
ਜਾਨਵਰ ਨਹੀਂ ਛੱਡਣੇ, ਦੁਨੀਆਂਦਾਰਾ ਛੱਡਣਾ ਮਜਬੂਰ ਮਜਬੂਰ ਮਨਜ਼ੂਰ ਹੈ।
ਹਾਂਜੀ।
ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਮੈਂ ਮੁੜ ਤੋਂ ਫਿਰ ਅਪੀਲ ਕਰਦਾ ਹਾਂ ਵੀ ਜਿਹੜੇ ਬਾਜੀ ਪਾਉਣ ਵਾਲੇ ਕਬੂਤਰਬਾਜ਼ ਲੋਕ ਆ, ਉਹ ਅਜਿਹੇ ਗਰੀਬਾਂ ਲੋਕਾਂ ਨੂੰ ਐਂਟਰੀ ਫੀਸ ਨਾ ਲਾਇਆ ਕਰਨ, ਸ਼ੌਂਕ ਪੂਰਾ ਕਰਨ ਦੇਣ, ਜਿਹਦੇ ਨਾਲ ਇਹਨਾਂ ਦੀਆਂ ਭਾਵਨਾਵਾਂ ਵੀ ਇਸ ਦੁਨੀਆ ਤੇ ਆ ਕੇ ਖੁਸ਼ੀ ਮਹਿਸੂਸ ਕਰਨ। ਧੰਨਵਾਦ, ਸਤਿ ਸ੍ਰੀ ਅਕਾਲ।